ਕੀ ਆਪਣਾ?
ASI Binderpal Singh.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗਲਤੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਜਿਹੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹ ਤਾਂ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
ਕੀ ਆਪਣਾ?
ASI Binderpal Singh.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗਲਤੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਜਿਹੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹ ਤਾਂ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
ਕੀ ਆਪਣਾ?
ASI Binderpal Singh.
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਟਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗਲਤੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ 5 ਮਿੰਟ ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਪਤਾ ਨਹੀਂ ਆ, ਇੱਕ ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ, ਆ ਇਹ ਇੱਕ ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ।
ਦੋਨੇ ਹੀ?
ਜਿਹੜਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ।
ਤੇ ਓਵਰਟੇਕ ਦਾ ਇਹਦਾ ਜੀ ਮੂਹਰਿਓਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।